ਮਾਮਲਾ ਬਸ ਇਹ ਕੁਛ ਇਹਨੇ ਥਾਂ ਦਾ ਕਿਹਾ ਸੀਗਾ, ਥਾਂ 'ਤੇ ਲੜਾਈ ਕੀਤੀ ਸੀਗੀ ਵੀ ਮੈਂ ਆ ਵੀ ਮੈਨੂੰ ਤੁਸੀਂ ਥਾਂ ਦੇ ਵੀ ਆਪਦਾ ਵੇਚ ਕੇ ਆਪਦੇ ਭਰਾਵਾਂ ਨੂੰ ਠਾਹ ਵੀ ਮੇਰੇ ਨਾਂ ਥਾਂ ਲਵਾ। ਥਾਂ ਪਿੱਛੇ ਵੀ ਇਹਨੇ ਹਜੇ ਤੱਕ ਵੀ ਰੌਲਾ ਪਾਉਂਦਾ ਸੀ ਵੀ ਮੇਰੇ ਨਾਂ ਥਾਂ ਕਰ ਦੇ, ਵੀ ਕੋਈ ਨਹੀਂ ਆਪਣੇ ਕੋਲੇ ਥਾਂ ਹੈ ਨਹੀਂ ਗੀ, ਥੋੜ੍ਹੀ ਹੈ, ਕੋਈ ਨਹੀਂ ਆਪਾਂ ਸ਼ਹਿਰ ਰਹਿ ਲਾਂਗੇ, ਤੇਰੇ ਭਰਾਵਾਂ ਨੂੰ ਕਹਿ ਕੇ ਉਹਨਾਂ ਨੂੰ ਠਾਹ ਵੀ ਮੇਰੇ ਨਾਂ ਥਾਂ ਕਰ। ਬਸ ਕੁਛ ਮੈਂ ਥਾਂ ਇਹਦੇ ਨਾਂ ਨਹੀਂ ਕੀਤੀ ਗੀ, ਕੁਛ ਤਾਂ ਕਰਕੇ ਇਹ ਮੇਰੇ ਖੱਤ ਪਿਆ ਹੋਇਆ ਗਾ ਵੀ ਹਾਂ ਮੇਰੇ ਥਾਂ ਨਾ ਕਰੇ ਬਸ।
ਜਿਹੜੇ ਉਹ ਹੱਥ ਫੜ ਕੇ ਮਤਲਬ ਜਾ ਰਹੇ ਆ, ਭੇਜੇ ਆ, ਉਹ ਕੀ ਮਤਲਬ?
ਹਾਂਜੀ, ਉਹ ਤੇ ਇਹਦੀ ਜ਼ਬਰਦਸਤੀ ਆ ਨਾ ਸਰ, ਇਹਨੇ ਮੈਨੂੰ ਜ਼ਬਰਦਸਤੀ ਨਾਲ ਕਰ ਇਹਨੇ ਉਹਦੇ ਹੱਥ 'ਚ ਹੱਥ ਫੜਾਇਆ, ਠੀਕ ਆ, ਇਹਨੇ ਘਰੋਂ ਕੱਢਿਆ ਜ਼ਬਰਦਸਤੀ ਨਾਲ।
ਹੂੰ।
ਮੇਰੀ ਮੰਮਾ ਲੈ ਕੇ ਵੀ ਗਈ ਹੈ ਵੀ ਚੱਲ ਕੋਈ ਨਹੀਂ ਵੀ ਗਲਤੀ ਹੋ ਗਈ, ਚੱਲ ਮੰਨ ਲਾ ਕੋਈ ਵੀ ਗਲਤੀ ਹੋ ਗਈ, ਤੂੰ ਰਿਕਾਰਡਿੰਗਾਂ ਪਿੱਛੇ ਲੜਾਈ ਕਰ ਲਈ ਆ ਤੇ ਚੱਲ ਵੀ ਮੰਨਦੇ ਆ ਕਿ ਚੱਲ ਇਹ ਤੋਂ ਗਲਤੀ ਹੋ ਗਈ, ਪਰ ਗਲਤੀ ਕੋਈ ਵੀ ਨਹੀਂ ਸੀ, ਸਿਰਫ ਇਕੱਲੀ ਰਿਕਾਰਡਿੰਗਾਂ ਦੀ ਗੱਲ ਸੀਗੀ। ਬਾਕੀ ਮੰਮੀ ਕਹਿੰਦੀ ਵੀ ਚੱਲ ਕੋਈ ਨਹੀਂ ਤੁਸੀਂ ਇਹਨੂੰ ਰੱਖ ਲਓ, ਵੀ ਨਹੀਂ ਅਸੀਂ ਲੈ ਕੇ ਜਾਂਦੇ, ਵੀ ਚੱਲ ਜਵਾਕਾਂ ਬਾਰੇ ਸੋਚ ਲਾ। ਕਹਿੰਦਾ ਨਹੀਂ ਮੈਂ ਮੇਰੇ ਘਰੇ ਵੜਨੀ ਨਹੀਂ ਚਾਹੀਦੀ, ਕਹਿੰਦਾ ਬਸ ਤੂੰ ਜਾ ਵੜਾ ਆਪਦੇ ਘਰੇ ਜਾ ਵੜਾ, ਮੈਂ ਨਹੀਂ ਤੈਨੂੰ ਰੱਖਣਾ ਗਾ ਬਸ।
ਕਿੰਨੇ ਬੱਚੇ ਨੇ ਤੁਹਾਡੇ?
ਚਾਰ ਬੱਚੇ ਹਾਂਜੀ, ਦੋ ਇੱਥੇ ਮੰਮਾ ਕੋਲੇ ਰਹਿੰਦੇ, ਦੋ ਉਹਨਾਂ ਕੋਲੇ ਆ।
ਦੋ। ਇਹ ਤੁਹਾਡੀ ਦੂਜੀ ਮੈਰਿਜ ਜਿਹੜੀ ਇਹਦੇ ਨਾਲ ਹੋਈ?
ਹਾਂਜੀ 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 ਹਾਂਜੀ।
ਪਹਿਲਾਂ ਹੋਰ ਮੈਰਿਜ ਹੋਈ ਹੋਈ।
ਬਾਕੀ ਇਹਨੇ ਆਪਦੇ ਬਾਰੇ ਤਾਂ ਕੁਛ ਨਹੀਂ ਦੱਸਿਆ ਵੀ ਮੈਂ ਪਹਿਲਾਂ ਵਿਆਹਿਆ ਸੀ ਜਾਂ ਨਹੀਂ, ਕਿਸੇ ਨੇ ਇਹਨੇ ਪਤਾ ਹੈ ਕੁਛ ਕਿਹਾ ਹੀ ਨਹੀਂ ਗਾ। ਉਹ ਤਾਂ ਮੈਂ ਕਹਿ ਰਹੀ ਹਾਂ ਨਾ ਵੀ ਹਾਂ ਇਹਦੇ ਪਹਿਲਾਂ ਤਿੰਨ ਵਿਆਹ ਹੋਏ ਆ, ਫਿਰ ਮੈਨੂੰ ਲੈ ਕੇ ਆਇਆ ਇਹ, ਹੁਣ ਅਜੇ ਵੀ ਇਹ ਨਹੀਂ ਟਿਕਦਾ।
ਜਿਹੜੇ ਇਲਜ਼ਾਮ ਲਾ ਰਹੇ ਆ ਵੀ ਕੋਈ ਐ ਸੰਬੰਧ ਸੀਗੇ ਜਾਂ ਮੈਨੂੰ ਨਸ਼ਾ ਦੇ ਦਿੰਦੇ ਸੀ, ਕੀ ਉਹ ਸੀਗਾ?
ਹਾਂਜੀ ਹਾਂਜੀ ਹਾਂ, ਉਹ ਕੋਈ ਗੱਲ ਨਹੀਂ ਸੀ ਉਦੋਂ ਤਾਂ, ਉਹ ਕੋਈ ਗੱਲ ਵੀ ਨਹੀਂ, ਉਹ ਤਾਂ ਇਹਨੇ ਸਿਰਫ ਨਜਾਇਜ਼ ਬਣਾਈ। ਬਾਕੀ ਇਹਦੇ ਭਰਾ ਕੋਲੇ ਉਹ ਆਉਂਦਾ ਜਾਂਦਾ ਸੀਗਾ, ਉਹ ਸਾਰਾ ਪਰਿਵਾਰ ਹੀ ਆਉਂਦਾ ਸੀਗਾ। ਬਾਕੀ ਇਹਨੇ ਉਹ ਮੁੰਡੇ ਨੂੰ ਪੁੱਛਿਆ ਵੀ ਤੂੰ ਰਾਤ ਨੂੰ ਵੀ ਘਰੇ ਆਉਣਾ, ਉਹਨੇ ਇਹੀ ਕਿਹਾ ਸੀ ਵੀ ਮੈਂ ਇਹਨਾਂ ਦੇ ਘਰੇ ਰਾਤ ਨੂੰ ਨਹੀਂ ਆਉਂਦਾ ਜਾਂਦਾ ਸੀਗਾ, ਆਉਂਦਾ ਸੀ ਤਾਂ ਸਿਰਫ ਤੇਰੇ ਭਰਾ ਕੋਲੇ ਆਇਆ ਸੀ। ਉਸ ਵੀ ਇਹਨੇ ਮੇਰੇ ਨਾਂ ਗਲਤ ਇਲਜ਼ਾਮ ਲਾ ਤਾ ਮੇਰੇ ਸਿਰ ਵੀ ਹਾਂ ਇਹ ਤੇਰੇ ਕਰਕੇ ਹੀ ਆਉਂਦਾ ਸੀਗਾ। ਆਉਣੀ ਜਾਣੀ ਤਾਂ ਉਹਨਾਂ ਦੀ ਪਹਿਲਾਂ ਤੋਂ ਹੀ ਸੀਗੀ, ਪਰ ਇਹਨੇ ਉਹਨਾਂ ਨੂੰ ਮੁੰਡੇ ਨੂੰ ਸਿਰਫ ਰੋਕਿਆ ਸੀ, ਉਹਦੇ ਪਰਿਵਾਰ ਨੂੰ, ਬਾਕੀ ਨੂੰ ਨਹੀਂ ਰੋਕਿਆ ਸੀਗਾ, ਜਾਂ ਮੈਨੂੰ ਉਹਨਾਂ ਦੇ ਘਰੋਂ ਆਉਣ ਤੋਂ ਰੋਕਿਆ ਸੀ ਜਾਂ ਉਹਨੂੰ ਰੋਕਿਆ ਸੀ, ਬਸ ਵੀ ਇਹਨਾਂ ਨੇ ਬਸ ਸਾਨੂੰ ਦੋਨਾਂ ਨੂੰ ਰੋਕ ਰੱਖਿਆ ਸੀ, ਆਪ ਇਹ ਜਾਂਦੇ ਆ।
ਹੁਣ ਤੁਹਾਡਾ ਤਲਾਕ ਹੋ ਗਿਆ?
ਹਾਂਜੀ, ਮੈਂ ਇਹਨੇ ਧੱਕੇ ਨਾਲ ਸਾਈਨ ਕਰਵਾ ਲਏ, ਤਲਾਕ ਇਹਨੇ ਕਰਵਾ ਲਏ।
ਤੁਸੀਂ ਹੁਣ ਕੀ ਮਤਲਬ ਉੱਥੇ ਜਾਣਾ ਚਾਹੁੰਦੇ ਹੋ ਕਿ ਇਹਨਾਂ ਨੂੰ ਕੀ ਕਰਨਾ?
ਨਹੀਂ ਫਿਰ ਮੈਂ ਵਧੀਆ ਮੇਰਾ ਖਹਿੜਾ ਛੁੱਟ ਗਿਆ ਇਹਦੇ ਨਾਲੋਂ, ਮੈਂ ਉੱਥੇ ਜਾ ਕੇ ਕੀ ਕਰਨਾ ਗਾ, ਸਾਰੀ ਉਮਰ ਮੈਂ ਕੁੱਟ ਥੋੜ੍ਹੀ ਖਾਣੀ, ਇੰਨਾ ਜਲੀਲ ਹੋਈ ਹਾਂ, ਪੰਜ ਛੇ ਸਾਲ ਹੋ ਚੱਲੇ ਆ, ਹੁਣ ਮੈਂ ਥੋੜ੍ਹੀ ਇਹਦੇ ਜਾਊਂਗੀ। ਵਧੀਆ ਮੈਂ ਤਾਂ ਇਹੋ ਜਿਹੇ ਬੰਦੇ ਨਾਲੋਂ ਖਹਿੜਾ ਛੁਡਾ ਕੇ ਖੁਸ਼ ਹਾਂ।
ਜਿਹੜੇ ਉਹ ਵੀਡੀਓ ਪਾ ਰਹੇ ਆ, ਤੁਸੀਂ ਉਹ ਕੀ ਮਤਲਬ ਕਹਿਣਾ ਚਾਹੋਗੇ ਅੱਗੇ ਚੱਲ ਰਹੀ ਹੈ?
ਅੱਗੇ ਬਸ ਇਹੀ ਕਹਿਣਾ ਕਿ ਜਾਂ ਤਾਂ ਵੀ ਵੀਡੀਓ ਨਾ ਪਾਵੇ, ਬੰਦ ਕਰ ਦੇ, ਨਹੀਂ ਤਾਂ ਅਸੀਂ ਕਾਰਵਾਈ ਹੋਰ ਕਰ ਸਕਦੇ ਹਾਂ। ਹਾਂਜੀ, ਬਸ ਵੀਡੀਓ ਬੰਦ ਕਰਾ ਦੇ ਇਹ, ਨਹੀਂ ਅਸੀਂ ਹੋਰ ਕਾਰਵਾਈ ਹੋਰ ਕਰ ਸਕਦੇ ਹਾਂ ਜੇ ਸਾਡੀਆਂ ਆਹੀ ਨਜਾਇਜ਼ ਵੀਡੀਓ ਪਾਈ ਜਾਊਗਾ। ਅਸੀਂ ਮੰਮੀ ਤਾਂ ਹਜੇ ਬੋਲਦੇ ਨਹੀਂ, ਚੱਲ ਕੋਈ ਨਹੀਂ, ਫਿਰ ਵੀ ਆਪ ਹਜੇ ਤਾਂ ਮੇਰੇ ਪਰਿਵਾਰ ਮੇਰੇ ਨਾਲ ਖੜ੍ਹਿਆ ਗਾ। ਜੇ ਮੈਂ ਹੋਰ ਇਹਦੇ ਨਾਲ ਵੀ ਵੀ ਥਾਂ ਥੂੰ ਜਿਵੇਂ ਨਾ ਕਰਾ ਦਿੰਦੀ, ਬਸ ਮੇਰੇ ਘਰ ਦੇ ਤਾਂ ਬਸ ਗਏ ਸੀ, ਨਾਲੇ ਇਹਨੇ ਮੈਨੂੰ ਕੱਢ ਦੇਣਾ। ਹੁਣ ਕੱਢ ਸਕਦਾ, ਥਾਂ ਨਾ ਕਰਾ ਕੇ ਵੀ ਮੈਨੂੰ ਕੱਢ ਸਕਦਾ ਸੀਗਾ ਇਹ, ਕਿ ਥਾਂ ਥੂੰ ਨਹੀਂ ਇਹਦੇ ਨਾਂ ਕੀਤਾ ਕੁਛ ਤਾਂ।
ਕਿੰਨੀ ਟਾਈਮ ਤੁਹਾਡੇ ਜਿਹੜੇ ਉਹ ਨਾਲ ਤੁਹਾਡੀ ਕਿੰਨੀ ਮੈਰਿਜ ਰਹੀ ਹੈ, ਕਿੰਨੇ ਸਾਲ ਰਹੀ ਹੈ?
ਪਹਿਲੇ
ਸਾਈ ਛੇ ਸਾਲ ਹੋ ਚੱਲੇ ਆ, ਹਾਂਜੀ, ਸੱਤਵਾਂ ਚੱਲੀ ਜਾਂਦਾ ਵਾ।
ਛੇ ਸਾਲ ਹੋ ਗਏ।
ਹਾਂਜੀ, ਛੇ ਸਾਲ।
ਕਿਹੜੇ ਪਿੰਡ ਸੀਗੇ ਮਤਲਬ ਇਹ?
ਇਹ ਭਗਵਾਨਪੁਰ, ਇੱਥੇ ਮਲੋਟ ਮੇਰੇ ਪੇਕੇ।
ਅੱਛਾ, ਤੁਹਾਡੀ ਮੈਰਿਜ ਹੁਣ ਤੁਹਾਨੂੰ ਕਿੰਨੇ ਦਿਨ ਹੋ ਗਏ ਉਸ ਨੂੰ ਜਿਹੜਾ?
ਹਾਂ ਹਾਂਜੀ। ਮੈਨੂੰ ਅੱਜ ਸੱਤ ਦਿਨ ਹੋ ਚੱਲੇ ਆ। ਹਾਂਜੀ, ਸੱਤ ਦਿਨ ਹੋ ਗਏ ਆ। ਬਾਕੀ ਇਹ ਕਹੀ ਜਾਂਦਾ ਵੀ ਮੈਨੂੰ ਤਿੰਨ ਦਿਨ ਹੋ ਗਏ, ਹੁਣ ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਗੋਲੀਆਂ ਪਾਉਂਦੀ। ਵੀ ਮੈਨੂੰ ਤਾਂ ਸੱਤ ਦਿਨ ਮੰਮੀ ਕੋਲੇ ਹੋ ਗਏ ਆਈ ਨੂੰ, ਵੀ ਉਦੋਂ ਪਹਿਲਾਂ ਮੈਂ ਤੈਨੂੰ ਗੋਲੀਆਂ ਪਾ ਪਾ ਦਿੰਦੀ ਸੀ। ਸੌਂਦਾ ਤਾਂ ਇਹ ਖੁਦ ਹੀ ਨਹੀਂ ਸੀ, ਸਾਰਾ ਦਿਨ ਫੋਨ 'ਤੇ ਲੱਗਿਆ ਰਹਿੰਦਾ, ਬਾਹਰ ਵੀ ਘਰੇ ਆ ਕੇ ਵੀ ਸੌਂਦਾ ਤੇ ਆਪ ਹੀ ਨਹੀਂ ਸੀ। ਨਾ ਮੇਰਾ ਬਦਨਾਮ ਨਜਾਇਜ਼ ਕਰਤਾ ਵਾ। ਗਾਂਹ ਜਿਹੜੇ ਚਾਚੇ ਤਾਏ ਕਹਿੰਦੇ ਇਹਦੇ ਤੂੰ ਉਹਨੂੰ ਨਹੀਂ ਲਿਆਉਣਾ ਸੀ, ਉਹ ਤਾਂ ਹੁਣ ਪਹਿਲਾਂ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ ਨਾ, ਜਦੋਂ ਇਹ ਕੁੱਟਮਾਰ ਕਰਦਾ ਸੀ ਮੇਰੇ ਨਾਲ, ਉਦੋਂ ਤਾਂ ਨਹੀਂ ਕੋਈ ਆਇਆ ਗਾ ਸਾਹਮਣੇ, ਉਦੋਂ ਤਾਂ ਕਿਸੇ ਨੇ ਸਮਝਾਇਆ ਨਹੀਂ ਆ ਕੇ। ਹੁਣ ਉਹਨੂੰ ਸਮਝਾਉਂਦੇ ਆ ਵੀ ਤੂੰ ਐਂ ਨਹੀਂ ਕਰਨਾ ਸੀਗਾ, ਗਲਤ ਇਲਜ਼ਾਮ ਲਾਉਂਦੇ ਆ ਮੇਰੇ 'ਤੇ, ਕਾਹਦੇ ਵਾਸਤੇ ਲਾਉਂਦੇ ਆ?